ਮੌਜੂਦਾ ਸਰਕਾਰ ਕਹਿੰਦੀ ਆ ਵੀ ਸਾਡੇ ਨਾਲ ਸੈਂਟਰ ਧੱਕਾ ਕਰਦਾ ਹੈ, ਸੈਂਟਰ ਸਰਕਾਰ ਕਹਿੰਦੀ ਆ ਵੀ ਸਾਡੇ ਨਾਲ ਅਮਰੀਕਾ ਧੱਕਾ ਕਰ ਰਿਹਾ ਹੈਗਾ। ਅਸੀਂ ਗੱਲ ਕਰੀਏ ਸਿੱਖ ਕਮਿਊਨਿਟੀ ਦੀ, ਸਿੱਖ ਵੀ ਇਹ ਕਹਿੰਦੇ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ, ਹਿੰਦੂ ਕਮਿਊਨਿਟੀ ਕਹਿੰਦੀ ਆ ਸਾਡੇ ਨਾਲ ਧੱਕਾ ਹੋ ਰਿਹਾ, ਮੁਸਲਮ ਕਮਿਊਨਿਟੀ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ ਅਤੇ ਕ੍ਰਿਸਚਨ ਕਮਿਊਨਿਟੀ ਕਹਿੰਦੀ ਸਾਡੇ ਨਾਲ ਵੀ ਧੱਕਾ ਹੋ ਰਿਹਾ। ਵੀ ਟ੍ਰਾਇੰਗਲ ਪਾਰਟੀ ਆਫ ਪੰਜਾਬ, we triangle ਹੀ ਇਹਦਾ ਨਾਂ ਕਿਉਂ ਰੱਖਿਆ ਗਿਆ? ਇਹਨਾਂ ਦਾ ਕਹਿਣਾ ਇਹ ਹੈ ਕਿ ਅਗਰ ਹਰ ਇੱਕ ਨੂੰ ਰੁਜ਼ਗਾਰ ਮਿਲ ਜਾਵੇ, ਹਰ ਇੱਕ ਨੂੰ ਆਪਣਾ ਆਪਣਾ ਘਰ ਮਿਲ ਜਾਵੇ, ਐਜੂਕੇਸ਼ਨ ਫਰੀ ਮਿਲ ਜਾਵੇ, ਸਿਹਤ ਸਹੂਲਤਾਂ ਮਿਲ ਜਾਣ, ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਸਾਰੇ ਹੀ ਧੱਕੇ ਦੇ ਸ਼ਿਕਾਰ ਹਨ। ਹੁਣ ਇਹਦਾ ਹੱਲ ਕੀ ਹੋਣਾ ਚਾਹੀਦਾ? ਜਿਵੇਂ ਆਪਾਂ ਕਹਿੰਦੇ ਹਾਂ ਮੁੜ ਘੁੜ ਖੋਤੀ ਬੋਹੜ ਥੱਲੇ ਵਾਲੀ ਗੱਲ ਹੋ ਜਾਂਦੀ ਹੈਗੀ ਆ ਵੀ ਲੋਕ ਵੀ ਦੁਖੀ ਆ, ਸਰਕਾਰਾਂ ਵੀ ਦੁਖੀ ਆ, ਸਾਰੇ ਕੰਟਰੀ ਵੀ ਦੁਖੀ ਆ, ਯੂ ਐਨ ਵੀ ਦੁਖੀ ਆ। ਇਹਦਾ ਹੱਲ ਤਾਂ ਹੱਲ ਕੀ ਕੀਤਾ ਜਾਵੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਟ੍ਰਾਇੰਗਲ ਪਾਰਟੀ ਆਫ ਪੰਜਾਬ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਉਸ ਦੇ ਬਾਰੇ ਵਿੱਚ ਹੈ, ਜਿਹਦੇ ਵਿੱਚ ਦਾਸ ਹਰਮੰਦਰ ਸਿੰਘ ਸਿੱਧੂ, ਜਿਹੜੇ ਕਿ ਇਸ ਪਾਰਟੀ ਦੇ ਸੂਬਾ ਪ੍ਰਧਾਨ ਹਨ, ਅਤੇ ਸਰਦਾਰ ਕਮਲਜੀਤ ਸਿੰਘ ਵਾਲੀਆ, ਉਹ ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਸਰਦਾਰ ਵਿਕਾਸ ਸਿੰਘ ਮਠਾੜੂ, ਜਿਹੜੇ ਕਿ ਟ੍ਰਾਇੰਗਲ ਪਾਰਟੀ ਪੰਜਾਬ ਦੇ ਮੁੱਖ ਸਲਾਹਕਾਰ ਹਨ, ਅਤੇ ਸਰਦਾਰ ਸਤਨਾਮ ਸਿੰਘ ਜੀ ਨਾਨਕਸਰ ਕਲੇਰਾਂ ਤੋਂ, ਜਿਹੜੇ ਕਿ ਮੀਡੀਆ ਸਲਾਹਕਾਰ ਹਨ। ਜਿਹੜਾ ਕਿ ਅਸੀਂ ਸੈਮੀਨਾਰ ਵੀ ਕਰਾ ਚੁੱਕੇ ਹਾਂ। ਹੁਣ ਅਸੀਂ ਇਹ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਵੀ ਟ੍ਰਾਇੰਗਲ ਪਾਰਟੀ ਆਫ ਪੰਜਾਬ, we triangle ਹੀ ਇਹਦਾ ਨਾਂ ਕਿਉਂ ਰੱਖਿਆ ਗਿਆ? ਕਿਉਂਕਿ ਟ੍ਰਾਇੰਗਲ ਦੇ ਕਈ ਮੀਨਿੰਗ ਨਿਕਲਦੇ ਹਨ, ਜਿਵੇਂ ਕਿ ਕਿਸਾਨ ਹੈ, ਮਜ਼ਦੂਰ ਆ, ਛੋਟੇ ਦੁਕਾਨਦਾਰ, ਇਸ ਲਈ ਇਹ ਟ੍ਰਾਇੰਗਲ ਬਣਦੀ ਹੈ। ਦੂਜਾ ਟ੍ਰਾਇੰਗਲ ਦਾ ਮੀਨਜ਼ ਖਤਰਾ ਵੀ ਹੈਗਾ। ਦੂਜਾ ਟ੍ਰਾਇੰਗਲ ਦਾ ਮੀਨਜ਼ ਹੈ ਬਾਰਾਮੂਲਾ ਦੀ ਟ੍ਰਾਇੰਗਲ, ਜਿਹੜੀ ਕਿ ਉਸ ਦੇ ਉੱਪਰ ਦੀ ਜਹਾਜ਼ ਵੀ ਕੰਨੀ ਕਤਰਾ ਕੇ ਲੰਘਦਾ ਹੈ। ਹਮੇਸ਼ਾ ਡਰ ਬਣ ਰਹਿੰਦਾ ਹੈ ਵੀ ਕਿਤੇ ਇਹ ਸਾਨੂੰ ਆਪਣੇ ਵੱਲ ਹੀ ਨਾ ਖਿੱਚ ਲਵੇ। ਇਸ ਹੀ ਤਰ੍ਹਾਂ ਗੁਰੂ ਨਾਨਕ ਦੀ ਵਿਚਾਰਧਾਰਾ ਵੀ ਇੱਕ ਬਾਰਾਮੂਲਾ ਦੀ ਟ੍ਰਾਇੰਗਲ ਦੀ ਤਰ੍ਹਾਂ ਹੀ ਹੈ, ਜਿਹੜੀ ਕਿ ਸਾਰੀਆਂ ਪਾਰਟੀਆਂ ਨੂੰ ਆਪਣੇ ਵਿੱਚ ਸਮਾਉਣ ਦੀ ਸਮਰੱਥਾ ਵੀ ਰੱਖਦੀ ਹੈ। ਜਿਹੜੀ ਸਾਡੀ ਪਾਰਟੀ ਹੈ, ਇਹ ਪੰਜਾਬ ਤੱਕ ਹੀ ਨਹੀਂ ਸੀਮਿਤ, ਇਹ ਪੂਰੇ ਵਰਲਡ ਤੱਕ ਦੀ ਔਰਗਨਾਈਜੇਸ਼ਨ ਹੈ। ਕਿਉਂਕਿ ਅਸੀਂ ਪੰਜਾਬ ਦੀ ਗੱਲ ਕਰੀਏ, ਹਰ ਸਟੇਟ ਦੇ ਵਿੱਚ ਕਿਸਾਨ ਵੀ ਬੈਠਾ, ਮਜ਼ਦੂਰ ਵੀ ਬੈਠਾ, ਛੋਟੇ ਦੁਕਾਨਦਾਰ ਵੀ ਬੈਠੇ ਆ। ਹਰ ਸਟੇਟ ਦੇ ਵਿੱਚ ਹਨ, ਹਰ ਸੂਬੇ ਦੇ ਵਿੱਚ ਹਨ, ਹਰ ਦੇਸ਼ ਦੇ ਵਿੱਚ ਬੈਠੇ ਹਨ। ਜਿਹਦੇ ਵਿੱਚ ਅਸੀਂ ਗੱਲ ਕਰੀਏ ਗੁਰੂ ਨਾਨਕ ਦੇ ਸਮੇਂ ਦੀ, ਚੌਦਾਂ ਸੌ ਉਣਹੱਤਰ ਦੀ, ਉਦੋਂ ਵੀ ਹਾਲਾਤ ਇਹੋ ਜਿਹੇ ਬਣ ਚੁੱਕੇ ਸਨ। ਉਦੋਂ ਮੁਸਲਮ ਧਰਮ ਸੀਗਾ ਅਤੇ ਹਿੰਦੂ ਧਰਮ ਸੀਗਾ। ਜਿਵੇਂ ਆਪਾਂ ਕਹਿੰਦੇ ਹਾਂ ਵੀ ਕਾਜ਼ੀ ਪੰਡਤ ਮੌਜੂਦਾ ਸਰਕਾਰਾਂ ਨਾਲ, ਮੌਜੂਦਾ ਜਿਹੜੇ ਰਾਜਿਆਂ ਦਾ ਰਾਜ ਸੀ, ਉਹਨਾਂ ਨਾਲ ਰਲ ਕੇ ਲੋਕਾਂ ਦਾ ਸ਼ੋਸ਼ਣ ਕਰਦੇ ਸਨ। ਉਸੇ ਤਰ੍ਹਾਂ ਹੀ ਅੱਜ ਵੀ ਹਾਲਾਤ ਉਹੋ ਜਿਹੇ ਹੀ ਬਣ ਚੁੱਕੇ ਹਨ, ਕੋਈ ਬਹੁਤਾ ਅੰਤਰ ਲੱਗਦਾ ਨਹੀਂ ਹੈਗਾ। ਅਸੀਂ ਗੱਲ ਕਰੀਏ ਸਿੱਖ ਕਮਿਊਨਿਟੀ ਦੀ, ਸਿੱਖ ਵੀ ਇਹ ਕਹਿੰਦੇ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ। ਹਿੰਦੂ ਕਮਿਊਨਿਟੀ ਕਹਿੰਦੀ ਆ ਸਾਡੇ ਨਾਲ ਧੱਕਾ ਹੋ ਰਿਹਾ, ਮੁਸਲਮ ਕਮਿਊਨਿਟੀ ਕਹੇ ਸਾਡੇ ਨਾਲ ਧੱਕਾ ਹੋ ਰਿਹਾ ਅਤੇ ਕ੍ਰਿਸਚਨ ਕਮਿਊਨਿਟੀ ਕਹੇ ਸਾਡੇ ਨਾਲ ਵੀ ਧੱਕਾ ਹੋ ਰਿਹਾ। ਦੂਜੀ ਗੱਲ ਇਹ ਵੀ ਹੈ, ਹੁਣ ਜਿਹੜੇ ਰਾਜਨੀਤਿਕ ਲੀਡਰ ਹਨ, ਚਾਹੇ ਐਮ ਪੀ ਜਾਂ ਐਮ ਐਲ ਏ ਆ, ਜਿਹੜੇ ਜਿੱਤ ਚੁੱਕੇ ਜਾਂ ਹਾਰ, ਉਹ ਵੀ ਕਹਿੰਦੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਪੰਜਾਬ ਸਰਕਾਰ ਧੱਕਾ ਕਰਦੀ ਆ। ਸਰਪੰਚ ਵੀ ਕਹਿੰਦੇ ਆ ਪੰਜਾਬ ਦੇ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ। ਮੌਜੂਦਾ ਸਰਕਾਰ ਕਹਿੰਦੀ ਆ ਵੀ ਸਾਡੇ ਨਾਲ ਸੈਂਟਰ ਧੱਕਾ ਕਰਦਾ ਹੈ, ਸੈਂਟਰ ਸਰਕਾਰ ਕਹਿੰਦੀ ਆ ਵੀ ਸਾਡੇ ਨਾਲ ਅਮਰੀਕਾ ਧੱਕਾ ਕਰ ਰਿਹਾ ਹੈਗਾ ਅਤੇ ਅਮਰੀਕਾ ਵੀ ਹੁਣ ਇਹ ਕਹਿ ਰਿਹਾ ਹੈਗਾ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ U N O ਧੱਕਾ ਕਰ ਰਹੀ ਹੈਗੀ ਆ। U N O ਇੱਕ ਵਰਲਡ ਦੀ ਆਰਗੇਨਾਈਜੇਸ਼ਨ ਹੈਗੀ ਆ, ਉਹ ਕਹਿੰਦੀ ਹੈਗੀ ਆ ਵੀ ਸਾਡੇ ਨਾਲ ਵੀ ਧੱਕਾ ਹੋ ਰਿਹਾ ਹੈਗਾ, ਬਈ ਕੋਈ ਵੀ ਦੇਸ਼ ਸਾਡੀ ਗੱਲ ਹੀ ਨਹੀਂ ਮੰਨਦਾ ਗਾ। ਆਪਸ ਵਿੱਚ ਇਹ ਲੜਾਈਆਂ ਲੜੀ ਜਾ ਰਹੇ ਹੈਗੇ ਆ। ਕਿਤੇ ਜੀਅ ਕਰਦਾ ਕੋਈ ਕਿਤੇ ਹਮਲਾ ਕਰ ਦਿੰਦਾ ਹੈਗਾ, ਕੋਈ ਜਾਣੇ ਕਿ ਸਾਡੀ ਵੀ ਨਹੀਂ ਸੁਣਵਾਈ ਹੁੰਦੀ ਹੈਗੀ ਆ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਸਾਰੇ ਹੀ ਧੱਕੇ ਦੇ ਸ਼ਿਕਾਰ ਹਨ। ਹੁਣ ਇਹਦਾ ਹੱਲ ਕੀ ਹੋਣਾ ਚਾਹੀਦਾ? ਜਿਵੇਂ ਆਪਾਂ ਕਹਿੰਦੇ ਹਾਂ ਮੁੜ ਕੋੜ ਖੋਤੀ ਬੋਹੜ ਥੱਲੇ ਵਾਲੀ ਗੱਲ ਹੋ ਜਾਂਦੀ ਹੈਗੀ ਆ ਵੀ ਲੋਕ ਵੀ ਦੁਖੀ ਆ, ਸਰਕਾਰਾਂ ਵੀ ਦੁਖੀ ਆ, ਸਾਰੇ ਕੰਟਰੀ ਵੀ ਦੁਖੀ ਆ, U N ਵੀ ਦੁਖੀ ਆ। ਇਹਦਾ ਹੱਲ ਤਾਂ ਹੱਲ ਕੀ ਕੀਤਾ ਜਾਵੇ? ਹੁਣ ਇੱਕ ਟ੍ਰਾਇੰਗਲ ਪਾਰਟੀ ਪੰਜਾਬ ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਦੀ ਗੱਲ ਕਰਦੀ ਹੈ, ਨੂੰ ਫਾਲੋ ਕਰਦੀ ਹੈ, ਮਜ਼ਦੂਰ ਦੀ, ਕਿਸਾਨ ਦੀ, ਛੋਟੇ ਦੁਕਾਨਦਾਰ ਦੀ ਗੱਲ ਗੱਲ ਕਰਦੀ ਹੈ। ਇਹਨਾਂ ਦਾ ਕਹਿਣਾ ਇਹ ਹੈ ਕਿ ਅਗਰ ਹਰ ਇੱਕ ਨੂੰ ਰੁਜ਼ਗਾਰ ਮਿਲ ਜਾਵੇ, ਹਰ ਇੱਕ ਨੂੰ ਆਪਣਾ ਆਪਣਾ ਘਰ ਮਿਲ ਜਾਵੇ, ਐਜੂਕੇਸ਼ਨ ਫਰੀ ਮਿਲ ਜਾਵੇ, ਸਿਹਤ ਸਹੂਲਤਾਂ ਮਿਲ ਜਾਣ, ਸਾਰੇ ਪੰਜਾਬ ਦੇ ਦੇਸ਼ ਦੇ ਲੋਕ ਕੰਮ 'ਤੇ ਲੱਗ ਜਾਣ, ਆਪੋ ਆਪਣੇ ਕੰਮ 'ਤੇ ਲੱਗ ਜਾਣ, ਤਾਂ ਇਹੀ ਸਾਰੀ ਸਮੱਸਿਆ ਦਾ ਹੱਲ ਹੈ। ਜਿਵੇਂ ਕਿ ਹੁਣ ਲੁੱਟਾਂ ਮਾਰਾਂ ਹੋ ਰਹੀਆਂ ਹਨ, ਬਲਾਤਕਾਰ ਹੋ ਰਹੇ ਹੈਗੇ ਆ, ਚੋਰੀਆਂ ਹੋ ਰਹੀਆਂ, ਲੜਾਈ ਝਗੜੇ ਵੱਧ ਰਹੇ ਹਨ। ਇਹਦਾ ਕਾਰਨ ਇਹੀ ਹੈਗਾ ਕਿਉਂਕਿ ਬੇਰੁਜ਼ਗਾਰੀ ਬਹੁਤ ਜ਼ਿਆਦਾ, ਮਹਿੰਗਾਈ ਵੱਧਦੀ ਜਾ ਰਹੀ ਹੈਗੀ ਹੈ। ਸਰਕਾਰਾਂ ਦਾ ਇਸ ਵੱਲ ਕੋਈ ਧਿਆਨ ਹੈ ਹੀ ਨਹੀਂ। ਅਸੀਂ ਇਹੀ ਗੱਲ ਵਾਰ-ਵਾਰ ਪੰਜਾਬ ਦੇ ਲੋਕਾਂ ਨੂੰ ਅਸੀਂ ਕਹਿੰਦੇ ਹਾਂ, ਧਿਆਨ ਵਿੱਚ ਲਿਆਉਂਦੇ ਹਾਂ ਵੀ ਤੁਸੀਂ ਟ੍ਰਾਇੰਗਲ ਪਾਰਟੀ ਪੰਜਾਬ ਦੇ ਏਜੰਡਿਆਂ ਨੂੰ ਚੰਗੀ ਤਰ੍ਹਾਂ ਸਮਝੋ, ਧਿਆਨ ਨਾਲ ਦੇਖੋ, ਤਾਂ ਜੋ ਪੰਜਾਬ ਦੀ ਬੇਰੁਜ਼ਗਾਰੀ ਦੀ ਸਮੱਸਿਆ ਹੱਲ ਸੋ ਹੋ ਸਕੇ, ਮਹਿੰਗਾਈ ਦੀ ਸਮੱਸਿਆ ਹੱਲ ਹੋ ਸਕੇ, ਸਾਰਿਆਂ ਨੂੰ ਰੁਜ਼ਗਾਰ ਮਿਲ ਸਕੇ, ਸਭ ਦੀ ਇਨਕਮ ਵੱਧ ਸਕੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸਾਡਾ ਤੁਸੀਂ ਵਧੇਰੇ ਜਾਣਕਾਰੀ ਲੈਣ ਲਈ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਸੰਪਰਕ ਕਰ ਸਕਦੇ ਹੋ, ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Triangle Party of Punjab ਅਤੇ Sohna Punjab ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਫਾਲੋ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।